ਵੀਰੋ, ਤੁਹਾਨੂੰ ਦਿਖਾ ਰਹੇ ਹਾਂ ਦੇਸੀ ਜੁਗਾੜ ਜਿਹਦੇ ਨਾਲ ਹੁੰਦੀ ਹੈ ਘੋੜੇ ਦੀ ਚੰਗੀ ਤਰ੍ਹਾਂ ਸਫਾਈ। ਜਿਵੇਂ ਆਪਣੇ ਵਾਲ ਵੱਧ ਜਾਂਦੇ, ਆਪਾਂ ਕਟਾਉਣ ਲਈ ਕਿਸੇ ਹੇਅਰ ਡਰੈਸਰ ਜਾਂ ਸਲੂਨ 'ਤੇ ਜਾਂਦੇ ਹਾਂ, ਤਾਂ ਘੋੜਿਆਂ ਨੂੰ ਭਾਈ ਸਲੂਨ 'ਤੇ ਲਿਜਾਇਆ ਨਹੀਂ ਜਾ ਸਕਦਾ, ਤਾਂ ਘਰੇ ਹੀ ਇਹਦੇ ਸੰਦ ਸੱਪੇ ਤਿਆਰ ਕਰਨੇ ਪੈਂਦੇ ਆ। ਤਾਂ ਵੀਰਾਂ ਨੇ ਇੱਕ ਜੁਗਾੜ ਤਿਆਰ ਕੀਤਾ ਜਿਹਦੇ ਨਾਲ ਘੋੜੇ ਦੇ ਫਾਲਤੂ ਵਾਲ ਆ, ਜਿਵੇਂ ਲੂਆਂ ਹੁੰਦੀਆਂ, ਉਹ ਬੜੀਆਂ ਸੌਖੀਆਂ ਲਹਿ ਜਾਂਦੀਆਂ। ਤਾਂ ਤੁਸੀਂ ਦੇਖਦੇ ਹੋਵੋਗੇ ਜਦੋਂ ਸ਼ੋਅ ਲਈ ਵੀ ਘੋੜੇ ਨੂੰ ਤਿਆਰ ਕਰਦੇ ਆ ਤਾਂ ਉਹਨੂੰ ਐ ਸੋਹਣਾ ਜਮਾਂ ਦੁੱਧ ਵਰਗਾ ਕੱਢਿਆ ਜਾਂਦਾ। ਤਾਂ ਇਹ ਉਸ ਤਰ੍ਹਾਂ ਦੇ ਥੋੜ੍ਹੇ ਡਿਵਾਈਸ ਹੈ। ਇੱਕ ਤਾਂ ਖਰਖਰਾ ਤਾਂ ਸਾਰਿਆਂ ਨੂੰ ਪਤਾ ਹੈ ਅਤੇ ਇਹਦੇ ਬਾਰੇ ਵੀ ਬਹੁਤ ਸਾਰਿਆਂ ਨੂੰ ਪਤਾ ਹੀ ਹੋਣਾ। ਅਤੇ ਇਹ ਜੁਗਾੜ ਇੱਕ ਤਿਆਰ ਕੀਤਾ ਜਾਂਦਾ ਜਿਹਦੇ ਨਾਲ ਕੀ ਹੈ, ਜਮਾਂ ਘੋੜਾ ਨਿਰਾ ਦੁੱਧ ਵਰਗਾ ਨਿਕਲ ਆਉਂਦਾ ਅਤੇ ਸੋਹਣਾ ਸੋਹਣਾ ਲੱਗਦਾ ਬਈ। ਤਾਂ ਇਹ ਜਿਹੜਾ ਡਿਵਾਈਸ ਆ, ਉਸ ਤਰ੍ਹਾਂ ਹੀ ਕਹਿ ਸਕਦੇ ਹੋ ਉਸਨੂੰ ਘੋੜਿਆਂ ਦਾ। ਆਹ ਦੇਖੋ, ਆਹ ਦੇਖੋ ਕਿਵੇਂ ਦੇਖ ਲਓ, ਆਹ ਨਿਕਲਦੀਆਂ ਲੂਆਂ ਥੱਲੇ ਡਿੱਗਦੀਆਂ ਅਤੇ ਘੋੜਾ ਚਮਕ ਜੂਗਾ ਜਮਾਂ। ਆਹ ਥੋੜ੍ਹੀ ਦੇਰ ਬਾਅਦ ਤੁਹਾਨੂੰ ਦਿਖਾਵਾਂਗੇ ਥੱਲੇ ਢੇਰ ਵੱਜਿਆ ਲੂਆਂ ਦਾ। ਅਤੇ ਕਈ ਵਾਰ ਮੇਲਿਆਂ 'ਚ ਵੀ ਦੇਖਦੇ ਨਾ ਘੋੜੇ 'ਤੇ ਵਾਹਵਾ ਵਾਲ ਜੇ ਹੁੰਦੇ ਆ, ਹੋਰ ਹੀ ਜੱਤ ਜਿਹੀ ਬਣੀ ਪਈ ਹੁੰਦੀ ਆ, ਤਾਂ ਉਹਦੀ ਉਸ ਤਰ੍ਹਾਂ ਦੀ ਗਰੂਮਿੰਗ ਨਹੀਂ ਕੀਤੀ ਜਾਂਦੀ, ਉਸ ਕਰਕੇ ਹੁੰਦਾ ਜਿਹੜੀ ਇਸ ਨਾਲ ਕੀਤੀ ਜਾਣੀ ਚਾਹੀਦੀ ਸੀ। ਤਾਂ ਭਾਗਸਰ ਵਾਲੇ ਵੱਡੇ ਘੋੜੇ ਦਾ ਕੇਅਰ ਟੇਕਰ ਗੋਪੀ ਆ, ਗੋਪੀ ਬਾਈ ਤੋਂ ਆਪਾਂ ਪੁੱਛਦੇ ਹਾਂ ਕਿਵੇਂ ਕੰਮ ਕਰਦਾ ਹੈ।
ਲਾ ਦੂ ਹੈਂ
ਹੂੰ। ਹਾਂਜੀ।
ਘੋੜਿਆਂ ਦਾ ਉਸਤਰਾ।
ਹਾਂ, ਉਸ ਤਰ੍ਹਾਂ ਹੀ।
ਇਹ ਸ਼ੋਅ ਲਈ ਤਿਆਰ ਕਰਦੇ ਆ, ਉਹ ਸਫਾਈ ਕਰਦੇ ਆ।
ਹਾਂ, ਸਫਾਈ ਵਾਸਤੇ।
ਕਿੰਨੇ ਕੁ ਦਿਨਾਂ ਬਾਅਦ ਮਾਰਨਾ ਪੈਂਦਾ ਫਿਰ ਇਹ?
ਇਹ ਤਾਂ ਭਲਾ ਰੋਜ਼ਾਨਾ ਮਾਰੀ ਜਾਂਦੇ ਜੀ।
ਅੱਛਾ।
ਹਾਂਜੀ।
ਅੱਛਾ, ਕਈਆਂ ਲੂੰ ਜੀ ਲੂੰ ਜੀ ਬਹੁਤ ਚੜੀ ਹੁੰਦੀ ਹੈ ਕਈਆਂ ਦੇ ਤਾਂ।
ਸਫਾਈ ਆ ਜਾਂਦੀ ਇਹਨਾਂ ਦੀ। ਹਾਂਜੀ ਹਾਂਜੀ, ਆਹ ਲੂਈ ਆ ਇਹ ਸਾਰੀ ਤਾਂ ਹੀ ਆਈ ਲਈ ਜਾਂਦੀ।
ਮਾਰਦੇ ਨਹੀਂ ਮਤਲਬ ਉਹ ਤਾਂ ਹੋ ਜਾਂਦਾ ਹੈ।
ਹਾਂਜੀ, ਤਾਂ ਹੀ ਲੂਣ ਲੈਂਦੀ ਹੈ, ਵੱਜਦੀ ਨਹੀਂ।
ਹਾਂ, ਬੜੀ ਲੂੰ ਲਈ ਪਈ ਹੈ ਇਸ ਦੀ ਵੀ ਹੁਣ।
ਲਓ।
ਇਹ ਸਿੰਪਲ ਜਿਹੜਾ
ਹੂੰ।
ਬਲੇਡ ਹੁੰਦਾ ਉਹ ਤਿਆਰ ਕਰਾਇਆ ਨਾ ਇਸ 'ਚ ਪੱਤੀ 'ਚ
ਹਾਂਜੀ ਹਾਂਜੀ, ਆਮ ਵੀ ਦੁਕਾਨ ਤੋਂ ਮਿਲ ਜਾਂਦਾ ਜੀ।
ਮਿਲ ਜਾਂਦਾ। ਦੋਸਤੋ, ਸਪੈਸ਼ਲ ਘੋੜਿਆਂ ਦਾ ਉਸਤਰਾ, ਜਿਹੜੇ ਫਾਲਤੂ ਵਾਲ ਹੋ ਜਾਂਦੇ ਆ ਘੋੜਿਆਂ ਦੇ, ਉਹ ਲਾਹ ਕੇ ਹੁਣ ਦੇਖੋ ਕਿਵੇਂ ਚਮਕਦਾ ਘੋੜਾ। ਇਹ ਤਾਂ ਬਸ਼ੇਰੀ ਆ, ਬਸ਼ੇਰੀ ਤੇ ਤੁਹਾਨੂੰ ਇਹ ਯੂਜ਼ ਕਰਕੇ ਦਿਖਾ ਰਹੇ ਹਾਂ। ਇਹ ਖਰਖਰਾ ਵੀ ਜ਼ਰੂਰੀ ਹੁੰਦਾ ਹੈ ਤੇ ਆਹ ਵੀ ਜ਼ਰੂਰੀ ਆ।
ਹਾਂਜੀ, ਇਹ ਚਿਚੜੀ ਚੁਚੜੀ ਵੀ ਲੈ ਜਾਂਦੀ ਹੈ ਇਹਦੇ ਨਾਲ।
ਅੱਛਾ, ਮਸਾਜ ਹੈ ਇੱਕ ਤਰ੍ਹਾਂ ਦੀ ਇਹਦੀ,
ਹਾਂਜੀ, ਅੰਮ੍ਰਿਤ ਖਾਸ ਹੈ ਜੀ।
ਮਾਲਸ਼ ਹੋ ਰਹੀ ਹੈ ਘੋੜੇ ਦੀ।
ਹਾਂਜੀ, ਮਾਲਸ਼ ਹੀ ਮਾਲਸ਼। ਲਓ ਦੇਖੋ।
ਲਓ ਜੀ, ਹੁਣ ਦੇਖੋ ਰੰਗ ਨਿਖਰ ਕੇ ਆ ਜਾਂਦਾ, ਮਿੱਟੀ ਵੀ ਲਹਿ ਜਾਂਦੀ ਅੱਧੀ ਤਾਂ ਨਾ ਵਾਲਾਂ ਵਾਲੀ।
ਹਾਂਜੀ ਹਾਂਜੀ।